जिला फाजिल्का ਨਾਲ ਸੰਬੰਧਿਤ ਪੱਤਰਕਾਰਾਂ ਅਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਵਿੱਚ ਚੱਲ ਰਿਹਾ ਰੇੜਕਾ ਅੱਜ ਖਤਮ ਹੋ ਗਿਆ ਹੈ। ਡਿਪਟੀ ਕਮਿਸ਼ਨਰ ਮੈਡਮ ਅਮਰਪ੍ਰੀਤ ਕੌਰ ਨੇ ਪੱਤਰਕਾਰਾਂ ਦੇ ਵਿੱਚ ਪਹੁੰਚ ਕੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਉਹ ਪਵਿੱਕ ਵਿੱਚ ਕਿਸੇ ਤਰ੍ਹਾਂ ਵੀ ਪੱਤਰਕਾਰ ਪਾਈਚਾਰੇ ਨੂੰ ਮੁਸ਼ਕਿਲ ਨਹੀਂ ਆਉਣ ਦੇਣਗੇ। ਉਨ੍ਹਾਂ ਅੱਗੇ ਕਿਹਾ ਕਿ ਪੱਤਰਕਾਰ ਪਾਈਚਾਰੇ ਦੇ ਉਨ੍ਹਾਂ ਦੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿਣਗੇ। ਉਨਾ ਕਿਹਾ ਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ ਹੈ ਇਸ ਲਈ ਮੀਡੀਆ ਤੋਂ ਬਿਨਾ ਪ੍ਰਸ਼ਾਸਨ ਆਪਣੇ ਕੰਮ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਦਾ ਇਸ ਮੌਕੇ ਗਲਬਾਤ ਕਰਦਿਆ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਗੁਰਮੀਤ ਸਿੰਘ ਨੇ ਕਿਹਾ ਕਿ ਪੱਤਰਕਾਰਾਂ ਪਾਇਚਾਰਾ ਪ੍ਰਸ਼ਾਸਨ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ ਹੈ ਪੱਤਰਕਾਰਾਂ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਂਦਾ ਹੈ ਅਤੇ ਪ੍ਰਸ਼ਾਸਨ ਆਪਣੀ ਯੋਗ ਕਾਰਵਾਈ ਕਰਦਿਆ ਲੋਕਾਂ ਦੇ ਮਸਲੇ ਹੱਲ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦਾ ਹੈ ਪੱਤਰਕਾਰਾਂ ਅਤੇ ਡੀਸੀ ਦਰਮਿਆਨ ਲੰਬੇ ਸਮੇਂ ਤੋਂ ਚੱਲ ਰਿਹਾ ਰੇੜਕਾ ਖਤਮ ਹੋਣ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆ ਪੱਤਰਕਾਰਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਅੱਜ ਫਾਜ਼ਲਕਾ ਦੇ ਸਮੂਹ ਪੱਤਰਕਾਰਾਂ ਦੀ ਅਤੇ ਡਿਪਟੀ ਕਮਿਸ਼ਨਰ ਫਾਜ਼ਲਕਾ ਦੀ ਇੱਕ ਅਹਿਮ ਮੀਟਿੰਗ ਹੋਈ ਹੈ ਦੱਸਦੀ ਹੈ ਕਿ ਬੀਤੇ ਕਈ ਦਿਨਾਂ ਤੋਂ ਡਿਪਟੀ ਕਮਿਸ਼ਨਰ ਫਾਜ਼ਲਕਾ ਅਤੇ ਪੱਤਰਕਾਰਾਂ ਦੇ ਵਿੱਚ ਇੱਕ ਵਿਵਾਦ ਚੱਲ ਰਿਹਾ ਸੀ ਇੱਕ ਡਿਸਪਿਊਟ ਚੱਲ ਰਿਹਾ ਸੀ ਔਰ ਡਿਸਪਿਊਟ ਕਿਸੇ ਵੀ ਪੱਤਰਕਾਰ ਦਾ ਪਰਸਨਲ ਨਹੀਂ ਸੀ ਕੋਈ ਨਿੱਜੀ ਨਹੀਂ ਸੀ ਜਿਹੜੇ ਪੱਤਰਕਾਰ ਸਾਥੀ ਗਰਾਉਂਡ ਦੇ ਵਿੱਚ ਕੰਮ ਕਰਦੇ ਨੇ ਚਾਹੇ ਉਹ ਪ੍ਰਿੰਟ মিডিਆ ਨਾਲ ਸੰਬੰਧਤ ਹੋਣ ਚਾਹੇ ਇਲੈਕਟ੍ਰੋਨਿਕ মিডিਆ ਨਾਲ ਸੰਬੰਧਤ ਹੋਣ ਕਿਸੇ ਵੀ ਖਬਰ ਨੂੰ ਲਾਉਣ ਵਾਸਤੇ ਇੱਕ ਪੱਖ ਲੈਣਾ ਐਮ ਔਰ ਜ਼ਰੂਰੀ ਹੁੰਦਾ ਹੈ ਉਹਦੇ ਵਾਸਤੇ ਮੈਡਮ ਤੱਕ ਜਿਹੜੀ ਅਪਰੋਚ ਹੈ ਉਹ ਪੱਤਰਕਾਰ ਕਰਦੇ ਸੀ ਪਰ ਉਹਨਾਂ ਵੱਲੋਂ ਜਿਹੜਾ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਸੀ ਉਹਨਾਂ ਦੇ ਕਹਿਣ ਮੁਤਾਬਕ ਜਾਂ ਉਹਨਾਂ ਦੇ ਸਟਾਫ ਦੇ ਕਹਿਣ ਮੁਤਾਬਕ ਕਿ ਉਹ ਸ਼ਡਿਊਲ ਉਹਨਾਂ ਦਾ ਬਿਜੀ ਹੈ ਜਾਂ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਤੇ ਡਿਪਟੀ ਕਮਿਸ਼ਨਰ ਦੇ ਵਿੱਚ ਇੱਕ ਕਮਿਊਨੀਕੇਸ਼ਨ ਗੈਪ ਬਣਾ ਰਿਹਾ ਇਸ ਕਰਕੇ ਇਹ ਜਿਹੜਾ ਵਿਵਾਦ ਵਧਿਆ ਔਰ ਇਹਦੇ ਵਿੱਚ ਇਸ ਵਿਵਾਦ ਨੂੰ ਜਿਹੜਾ ਨਵੇੜਨ ਦੇ ਵਿੱਚ ਜਿਹੜਾ ਇਥੋਂ ਦੇ ਬਕਾਇਦਾ ਇੱਕ ਚਾਰਜ ਲਿਆ ਹੈ ਡੀਪੀਆਰਓ ਸਰਦਾਰ ਅਮਰੀਕ ਸਿੰਘ ਜਿਹੜੇ ਫਰੀਦਕੋਟ ਡੀਪੀਆਰਓ ਸਾਹਿਬ ਨੇ ਔਰ ਨਾਲ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਨੇ ਉਹਨਾਂ ਨੇ ਇੱਕ ਵਧੀਆ ਪੁੰਕਾ ਨਵਾਉਂਦਿਆਂ ਜਿਲੇ ਦੇਸ ਨੂੰ ਪੱਤਰਕਾਰਾਂ ਨੂੰ ਇਸ ਗੱਲ ਦੀ ਅਪੀਲ ਕੀਤੀ ਹੈ ਕਿ ਜੇਕਰ ਪੱਤਰਕਾਰ ਤੇ ਪ੍ਰਸ਼ਾਸਨ ਅਲੱਗ-ਅਲੱਗ ਚੱਲੇਗਾ ਤਾਂ ਜਿਹੜੀ ਹੈ ਉਹ ਸਮਾਜ ਦਾ ਭਲਾ ਨਹੀਂ ਹੋ ਸਕਦਾ ਔਰ ਮਿਲ ਕੇ ਚੱਲੋ ਜਿਹੜੀਆਂ ਅਸੀਂ ਸਕੀਮਾਂ ਨੇ ਜਾਂ ਲੋਕਾਂ ਪ੍ਰਤੀ ਲਾਭ ਲੈ ਕੇ ਜਾਣੇ ਨੇ ਉਹ ਪੱਤਰਕਾਰਾਂ ਤੋਂ ਬਿਨਾ ਮੀਡੀਆ ਤੋਂ ਬਿਨਾ ਨਹੀਂ ਲੈ ਜਾਏ ਜਾ ਸਕਦੇ ਇਸ ਲਈ ਉਹਨਾਂ ਨੇ ਲੋੜ ਸਮਝੀ ਔਰ ਉਹਨਾਂ ਨੇ ਇੱਕ ਮੀਟਿੰਗ ਜਿਹੜੀ ਅੱਜ ਹੈ ਉਹ ਡਿਪਟੀ ਕਮਿਸ਼ਨਰ ਫਾਜ਼ਿਲਖਾ ਮੈਡਮ ਅਮਰਪ੍ਰੀਤ ਕੌਰ ਸੰਧੂ ਜੀ ਨਾਲ ਕਰਵਾਈ ਹੈ ਔਰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਡਿਪਟੀ ਕਮਿਸ਼ਨਰ ਵੱਲੋਂ ਇਸ ਗੱਲ ਦਾ ਸਮੂਹ ਫਾਜ਼ਿਲਕਾ ਦੇ ਪੱਤਰਕਾਰ ਸਾਥੀਆਂ ਨੂੰ વિશਵਾਸ ਦਵਾਇਆ ਗਿਆ ਹੈ ਕਿ ਪਹਿਲਾਂ ਜਿਹੜਾ ਗੈਪ ਸੀ ਉਹ ਗੈਪ ਖਤਮ ਕਰਦਿਆਂ ਇਨ ਫਿਊਚਰ ਜਿਹੜਾ ਇਹ ਰਿਸ਼ਤਾ ਉਹ ਵਧੀਆ ਟੰਗ ਦੇ ਨਾਲ ਉਹ ਬਣਿਆ ਰਹੇਗਾ ਜਦੋਂ ਵੀ ਡੀਸੀ ਦੇ ਦਫ਼ਤਰ ਦੇ ਵਿੱਚ ਕੋਈ ਵੀ ਪੱਤਰਕਾਰ ਆਏ ਉਹ ਜਦੋਂ ਮਰਜ਼ੀ ਆ ਸਕਦਾ ਉਹਦੇ ਲਈ ਖੁੱਲੇ ਦਰਵਾਜ਼ੇ ਨੇ ਔਰ ਹਰ ਤਰ੍ਹਾਂ ਦੀ ਪੱਤਰਕਾਰਾਂ ਨੂੰ ਜਿਹੜਾ ਹੈ ਉਹ ਸਪੋਰਟ ਕੀਤੀ ਜਾਵੇਗੀ ਜਿਹੜੇ ਪਬਲਿਕ ਇਸ਼ੂ ਨੇ ਜਿਹੜੇ ਉਠਾਉਂਦੇ ਨੇ ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਪੱਤਰਕਾਰਾਂ ਨੂੰ ਖਾਸ ਤੌਰ ਤੇ ਸਲੂਟ ਕੀਤਾ ਜਾਏਗਾ ਇਸ ਲਈ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੇ ਇੱਕ ਸੁਖਾਵੇ ਮਾਹੌਲ ਦੇ ਵਿੱਚ ਜਿਹੜਾ ਬੈਠ ਕੇ ਜਿਹੜੀ ਮੀਟਿੰਗ ਹੋਈ ਹੈ ਉਹ ਜਿਹੜਾ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ ਰੇੜਕਾ ਚੱਲ ਰਿਹਾ ਸੀ ਉਹ ਰੇੜਕਾ ਬਿਲਕੁਲ ਖਤਮ ਹੋ ਗਿਆ ਇਸ ਰੇੜਕੇ ਨੂੰ ਖਤਮ ਕਰਾਉਣ ਦੇ ਵਿੱਚ ਐਸਐਸਪੀ ਸਾਹਿਬ ਜਾਂ ਡੀਪੀਆਰਓ ਸਾਹਿਬ ਦਾ ਇੱਕ ਅਹਿਮ ਰੋਲ ਹੈ ਸੀਨੀਅਰ ਪੱਤਰਕਾਰਾਂ ਦਾ ਇੱਕ ਅਹਿਮ ਰੋਲ ਹੈ ਉਹਨਾਂ ਨੇ ਪੂਰੇ ਪੱਤਰਕਾਰ ਭਾਈਚਾਰੇ ਨੂੰ ਇੱਕ ਲੜੀ ਵਿੱਚ ਪ੍ਰੂਨ ਦਾ ਵੀ ਕੰਮ ਕੀਤਾ ਹੈ ਇੱਕ ਜੁਟਤਾ ਦਾ ਜਿਹੜਾ ਪੱਤਰਕਾਰ ਭਰਾਵਾਂ ਨੇ ਉਹ ਇੱਕ ਸਬੂਤ ਦਿੱਤਾ ਹੈ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਸਲੂਟ ਕਰਦਾ ਹਾਂ ਕਿ ਉਹਨਾਂ ਨੇ ਇੱਕ ਸੱਦੇ ਤੇ ਪਹਿਲਾਂ ਇੱਕ ਵੱਡੀ ਮੀਟਿੰਗ ਸੱਦੀ ਅੱਜ ਇੱਕ ਸੱਦੇ ਤੇ ਜਿਹੜਾ ਉਹਨਾਂ ਨੇ ਆ ਕੇ ਡਿਫਿਨਿਸ਼ਨ ਦੇ ਨਾਲ ਮੀਟਿੰਗ ਕਰਕੇ ਇਸ ਗੱਲ ਦਾ ਫੈਸਲਾ ਲਿਆ ਹੈ ਕਿ ਭਵਿੱਖ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਸੀ ਉਹ ਸਮਾਪਤ ਕਰ ਦਿੱਤਾ ਗਿਆ ਹੈ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਦੁਬਾਰਾ ਨੌਬਤ ਨਾ ਆਵੇ ਅਸੀਂ ਉਮੀਦ ਇਹੀ ਕਰਾਂਗੇ ਪਰ ਜੇਕਰ ਕਿਸੇ ਤਰ੍ਹਾਂ ਵੀ ਕਿਸੇ ਵੀ ਪੱਤਰਕਾਰ ਸਾਥੀ ਨੂੰ ਕੋਈ افیسر ਨਾਲ یا ਕਿਤੇ ਹੋਰ ਪ੍ਰਸ਼ਾਸਨ ਦੇ ਨਾਲ ਕੋਈ ਦਿੱਕਤ ਆਏਗੀ ਤੇ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਜਿਹੜਾ ਚਟਾਨਣ ਵਾਲ ਆਪਣੇ ਨੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਅੱਜ ਤੋਂ ਬਾਅਦ ਜਿਹੜਾ ਡੀਸੀ ਨਾਲ ਰੇੜਕਾ ਸੀ ਉਹ ਬਿਲਕੁਲ ਖਤਮ ਹੈ ਔਰ ਅਮੀਰ ਕਰਾਂਗੇ ਕਿ ਡਿਪਟੀ ਕਮਿਸ਼ਨਰ ਪੱਤਰਕਾਰਾਂ ਦੇ ਨਾਲ ਵਧੀਆ ਇੱਕ ਫੈਮਿਲੀ ਦੇ ਤੌਰ ਤੇ ਇੱਕ ਵਧੀਆ ਜਿਹੜਾ ਚੌਥੇ ਥੰਮ ਦੇ ਤੌਰ ਤੇ ਲੋਕਤੰਤਰ ਦੇ ਤੌਰ ਤੇ ਉਹਨੂੰ ਸਮਝਦੇ ਹੋਏ ਉਹਨਾਂ ਨਾਲ ਸਹਿਯੋਗ ਕਰਨਗੇ ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ ਅੱਜ ਤੋਂ ਬਾਅਦ ਮਟਮਟਾ ਜਿਹੜਾ ਹੈਗਾ ਸੀ ਉਹ ਖਤਮ ਹੋ ਚੁੱਕਿਆ ਹੈ ਪਿਛਲੇ ਕੁਝ ਦਿਨਾ ਤੋਂ ਡੀਸੀ ਮੈਡਮ ਨਾਲ ਤੇ ਪੱਤਰਕਾਰਾਂ ਦਾ ਥੋੜਾ ਜਿਹਾ ਵਿਵਾਦ ਚੱਲ ਰਿਹਾ ਸੀ ਆਪਸ ਦੇ ਵਿੱਚ ਵੀਸ ਕਮਿਊਨੀਕੇਸ਼ਨ ਸੀਗੀ ਉਹ ਐਸਐਸਪੀ ਦੀ ਸਾਹਿਬ ਤੇ ਬੀਪੀਆਰਓ ਸਾਹਿਬ ਦੀ ਪਗਵਾਈ ਦੇ ਵਿੱਚ ਅੱਜ ਡੀਸੀ ਮੈਡਮ ਨਾਲ ਮੀਟਿੰਗ ਹੋਈ ਸੀਗੀ ਜਿਹੜੇ ਵੀ ਇਸ਼ੂ ਸੀਗੇ ਸਾਰੇ ਪੱਤਰਕਾਰਾਂ ਨੇ ਖੁੱਲ ਕੇ ਦੱਸੇ ਤਾਂ ਡੀਸੀ ਮੈਡਮ ਨੇ ਆਸ਼ਵਾਸ਼ਣ ਦਿੱਤਾ ਹੈ ਕਿ ਪੱਤਰਕਾਰਾਂ ਨੂੰ ਪੂਰੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਦਫਤਰ ਹੋਏਗਾ ਸਰਕਾਰੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਨ ਦਿੱਤੀ ਜਾਏਗੀ ਹਰ ਇੱਕ ਅਫਸਰ ਤੁਹਾਨੂੰ ਵਧੀਆ ਡੀਲ ਕਰੇਗਾ ਕੋਈ ਵੀ ਤੁਹਾਡੀ ਸਮੱਸਿਆ ਹੈ ਤੁਸੀਂ ਆ ਦੇ ਜਾ ਕੇ ਦੱਸੋ ਉਹਨਾਂ ਨੂੰ ਅਗਰ ਉਹ ਡੀਲ ਨਹੀਂ ਕਰਦੇ ਤੁਸੀਂ ਮੈਨੂੰ ਮੈਸਜ ਬਾਇਚਾਂਸਫਰ ਤੁਹਾਡਾ ਫੋਨ ਨਹੀਂ ਵੀ ਪਿਕ ਕਰ ਸਕਦੇ ਤੇ ਮੈਸਜ ਛੱਡ ਦਿਓ ਮੈਂ ਤੁਹਾਨੂੰ ਰਿਵਰਟ ਕਰਾਂਗਾ ਮੀਟਿੰਗ ਬੜੇ ਵਧੀਆ ਮੋਲ ਚ ਹੋਈ ਹੈ ਤਾਂ ਸਾਰੇ ਪੱਤਰਕਾਰਾਂ ਨੇ ਸੈਟੀਸਫਾਈ ਨੇ ਅੱਗੇ ਤੋਂ ਕੋਈ ਸਮੱਸਿਆ ਆਏਗੀ ਤਾਂ ਕੋਈ ਗੱਲ ਨਹੀਂ ਫਿਰ ਦੁਬਾਰਾ ਇਕੱਠੇ ਹੋ ਜਾਾਂਗੇ ਪਰ ਪਹਿਲੀ ਗੱਲ ਹੈ ਜਿਸ ਇਸ ਮੋਲ ਚ ਮੀਟਿੰਗ ਹੋਈ ਹੈ ਲੱਗਦਾ ਨਹੀਂ ਵੀ ਕੋਈ ਦੁਬਾਰਾ ਸਮੱਸਿਆ ਆਵੇ ਸਰ ਸੋਸ਼ਲ ਮੀਡੀਆ ਤੇ ਵੀ ਜਿਹੜੇ ਪ੍ਰੈਸ ਪੱਤਰ ਅ ਮਸਲਾ ਉਠਾਇਆ ਗਿਆ ਸੀ ਉਸਕੇ ਕਿ ਡਿਵੈਲਪਰ ਦੇਖੋ ਜੀ ਸਾਰੇ ਇੱਕੋ ਹੀ ਇੱਕੋ ਹੀ ਮਾਲਾ ਦੇ ਮੋਤੀ ਨੇ ਜੀ ਭਾਵੇਂ ਪ੍ਰਿੰਟ মিডিਆ ਹੈ ਭਾਵੇਂ ਸੋਸ਼ਲ ਮੀਡੀਆ ਹੈ ਕੋਈ ਵੀ ਹੈ ਸਾਰੇ ਇੱਕੋ ਮਾਲਾ ਦੇ ਮੋਤੀ ਨੇ ਸਭ ਦਾ ਪੂਰਾ ਮਾਨ ਸਨਮਾਨ ਹੋਏਗਾ ਡੀਸੀ ਮੈਡਮ ਨੇ ਪੂਰਾ ਆਸ਼ਵਾਸਨ ਦਿੱਤੇ